ਹੈਲੋ ਗਾਇਸ, ਨਵੇਂ ਬਲੌਗ ਵਿੱਚ ਤੁਹਾਡਾ ਸਵਾਗਤ ਹੈ। ਅਸੀਂ ਠੀਕ ਹਾਂ, ਉਮੀਦ ਕਰਦੇ ਹਾਂ ਤੁਸੀਂ ਵੀ ਠੀਕ ਹੋਵੋਗੇ। ਤੇ ਗਾਇਸ, ਅੱਜ ਸਵੇਰੇ ਸਵੇਰੇ ਜਦੋਂ ਮੋਨਾ ਉੱਠੀ ਤੇ ਮੋਨਾ ਦੀ ਸਿਹਤ ਬਹੁਤ ਖਰਾਬ ਸੀ। ਮੈਂ ਤੁਹਾਨੂੰ ਦਿਖਾਉਣੀ ਹਾਂ।
ਹਾਈ ਗਾਇਸ, ਮੈਂ ਗਰਦਨ ਨਹੀਂ ਹਿਲਾ ਸਕਦੀ, ਮੰਮਾ ਦੱਸੋ ਕਿਉਂ?
ਗਾਇਸ, ਕਿਉਂਕਿ ਅੱਜ ਸਵੇਰੇ ਸਵੇਰੇ ਜਦੋਂ ਮੋਨਾ, ਮੈਂ ਤਾਂ ਥੱਲੇ ਕੰਮ ਕਰਨ ਲੱਗ ਗਈ ਸੀ ਤੇ ਮਾਸਟਰ ਜੀ ਕਹਿੰਦੇ ਮੈਂ ਮੋਨਾ ਨੂੰ ਉਠਾਲ ਕੇ ਉਹਨਾਂ ਵੀ ਥੋੜਾ ਜਿਹਾ ਦੁਕਾਨ ਦਾ ਕੰਮ ਦੇਣ ਵਾਲਾ ਕਰ ਲੂਗੀ। ਪਰ ਜਦੋਂ ਮੋਨਾ ਨੂੰ ਉਠਾਲਣ ਗਏ ਤਾਂ ਮੋਨਾ ਤੋਂ ਉੱਠ ਨਹੀਂ ਸੀ ਹੁੰਦਾ, ਕਿਉਂਕਿ ਧੌਣ ਨੂੰ ਵਲ ਪੈ ਚੁੱਕਾ ਸੀਗਾ ਤੇ ਜਿਹਦਾ ਨਾਲ ਜਿਸ ਦੇ ਕਾਰਨ ਬਹੁਤ ਜ਼ਿਆਦਾ ਦਰਦ ਹੁੰਦਾ ਸੀ ਮੋਨਾ ਨੂੰ। ਤੇ ਹੁਣ ਮਾਸਟਰ ਜੀ ਨੇ ਸਵੇਰੇ ਉਹ ਦਵਾਈ ਲਿਆ ਕੇ ਦਿੱਤੀ ਆ, ਦੇਖੋ ਕਦੋਂ ਕੁ ਤੱਕ ਫਰਕ ਪੈਂਦਾ। ਗਾਇਸ, ਸਰਦੀਆਂ ਦੇ ਵਿੱਚ ਤਾਂ ਰੋਜ਼ ਹੀ ਕੋਈ ਨਾ ਕੋਈ ਨਵੀਂ ਤੋਂ ਨਵੀਂ ਪ੍ਰੋਬਲਮ ਆਈ ਰਹਿੰਦੀ ਆ। ਇਸ ਕਰਕੇ ਨਾ ਗਰਮੀ ਚੰਗੀ ਆ ਤੇ ਨਾ ਹੀ ਸਰਦੀ ਚੰਗੀ ਆ, ਮੌਸਮ ਹਮੇਸ਼ਾ ਨਾਰਮਲ ਹੋਣਾ ਚਾਹੀਦਾ।
ਗਾਇਸ, ਪਾਪਾ ਨੇ ਮੈਨੂੰ ਦਵਾਈ ਲਿਆ ਕੇ ਦਿੱਤੀ ਉਹਦੀ ਪੇਨ ਤੋਂ, ਪੇਨ ਕਿਲਰਸ, ਤੇ ਨਾ ਮੈਂ ਉਹ ਖਾ ਲਈਆਂ ਆ ਤੇ ਹੁਣ ਦੇਖੋ ਕਦੋਂ ਕੁ ਤੱਕ ਆਰਾਮ ਆਉਂਦਾ।
ਗਾਇਸ, ਕੋਈ ਨਹੀਂ, ਜਦੋਂ ਆਪਾਂ ਦਵਾਈ ਖਾਂਦੇ ਹਾਂ ਇੱਕ ਮਿੰਟ ਬਾਅਦ ਨਹੀਂ ਆਰਾਮ ਆਉਂਦਾ, ਥੋੜੀ ਦੇਰ ਬਾਅਦ ਹੀ ਆਉਂਦਾ, ਅੱਧਾ ਕੁ ਘੰਟਾ ਤਾਂ ਲੱਗ ਹੀ ਜਾਂਦਾ ਜਿੱਦਾਂ ਫਰਕ ਪੈਣ ਨੂੰ ਇੱਕਦਮ ਤਾਂ ਨਹੀਂ।
ਹੂੰ ਤੇ ਗਾਇਸ, ਮੰਮਾ ਇੱਧਰ ਆਪਣਾ ਕੰਮ ਕਰਦੇ ਪਏ ਕਟਿੰਗ।
ਗਾਇਸ, ਮੈਂ ਕਿਹਾ ਮੈਂ ਕੰਮ ਕਰ ਲਵਾਂ, ਮੋਨਾ ਤਾਂ ਅੱਜ ਠੀਕ ਨਹੀਂ, ਜਿੰਨਾ ਕੁ ਮੇਰੇ ਤੋਂ ਹੋਇਆ ਮੈਂ ਕਰ ਲੂੰਗੀ।
ਓਕੇ। ਤੇ ਮੇਰੇ ਤੋਂ ਤਾਂ ਸਵੇਰੇ ਉੱਠ ਹੀ ਨਹੀਂ ਸੀ ਹੁੰਦਾ ਅੰਮਾ, ਪਲੰਗ ਤੋਂ ਉੱਠ ਹੀ ਨਹੀਂ ਸੀ ਹੁੰਦਾ ਮੇਰੇ ਤੋਂ। ਪਾਪਾ ਦੇ ਹੱਥ, ਪਾਪਾ ਨੂੰ ਮੈਂ ਕਿਹਾ ਮੈਂ ਕਿਹਾ ਪਾਪਾ ਆਪਣੇ ਹੱਥ ਫੜਾਓ, ਫਿਰ ਮੈਂ ਉੱਠਦੀ, ਫਿਰ ਮਸੀਂ ਉੱਠੀ ਮੈਂ, ਮੇਰੇ ਤੋਂ ਨਹੀਂ ਸੀ ਉੱਠ ਹੁੰਦਾ।
ਫਿਰ ਕਿਉਂਕਿ ਉੱਥੇ ਦਰਦ ਹੀ ਇੱਦਾਂ ਦਾ ਹੈ।
ਬਹੁਤ ਭੈੜਾ ਐ, ਇੱਧਰ ਦੁਖਦੀ ਵੀ ਮੇਰੀ ਗਰਦਨ, ਇੱਦਾਂ ਨਹੀਂ ਹੁੰਦੀ ਵੀ।
ਗਾਇਸ, ਅਸੀਂ ਨਾ ਟੀਵੀ ਦੇਖਣ ਲੱਗੇ ਸੀਗੇ, ਰੋਟੀ ਪਾਣੀ ਖਾ ਲਿਆ ਆ ਤੇ ਮਮਾ ਜੀ ਵੀ ਬੈਠੇ ਨੇ। ਮਮਾ, ਪੈਟ ਠੀਕ ਹੋਇਆ ਪੈਟ?
ਹਾਂ, ਥੋੜਾ ਥੋੜਾ ਠੀਕ ਆ।
ਹੂੰ ਤੇ ਮੋਨਾ ਦੀ ਵੀ ਤੁਹਾਨੂੰ ਬਲ ਪਿਆ ਹੋਇਆ ਹੈ ਮੋਨਾ,
ਹਾਂ।
ਤੇ ਤੁਹਾਨੂੰ ਬਲ ਪਿਆ ਨਾ।
ਯੈਸ।
ਗਾਇਸ, ਇਦਾਂ ਨਹੀਂ ਕਰ ਸਕਦੀ। ਹਿੰਮਤ ਆ ਤਾਂ ਮਨਾ ਇਦਾਂ ਇਦਾਂ ਕਰਕੇ
ਹਿੰਮਤ ਹੀ ਨਹੀਂ ਰਹਿੰਦੀ।
ਕਰਕੇ ਦਿਖਾ ਹਿੰਮਤ, ਤੈਨੂੰ ਖੁੱਲਾ ਚੈਲੰਜ ਆ, ਖੁੱਲਾ।
ਨਹੀਂ ਕਰ ਸਕਦੀ ਮੈਂ। ਥੋੜਾ ਦਵਾਈ ਦੇ ਨਾਲ ਘਟਿਆ।
ਇਹ ਹੋ ਨਹੀਂ, ਮੈਂ ਤਾਂ ਇਦਾਂ ਦਾ ਕਰਕੇ ਦਿਖਾਉਣੀ, ਮੇਰੀ ਪੈ ਜਾਵੇ।
ਨਹੀਂ ਨਹੀਂ, ਦਵਾਈ ਦੇ ਨਾਲ ਘਟਿਆ ਥੋੜਾ ਪੇਨ।
ਆਹੋ, ਇਹਨੂੰ ਦਵਾਈ ਲਿਆ ਕੇ ਦਿੱਤੀ ਪਾਪਾ ਨੇ ਤੇ ਉਹਨੂੰ ਦਰਦ ਘਟ ਗਿਆ ਤੇ ਠੀਕ ਹੋ ਜਾਣਾ ਉਹਦੇ ਨਾਲ। ਤੇ ਹਨਾ ਮੋਨਾ ਨਾ ਸੌਦਾ ਲੈ ਦੀ ਸੀ ਗਾਇਸ, ਥੋੜਾ ਮਤਲਬ ਘਰ ਦਾ ਰਾਸ਼ਨ ਪਾਣੀ, ਤੇ ਹਨਾ ਆਹ ਪੈਨ ਸੀ ਦਿਖਾਈ।
ਦੱਸਦੀ ਮੈਂ ਸਟੋਰੀ ਗਾਇਜ਼, ਪਤਾ ਨਹੀਂ ਮੈਂ ਕਿੰਨੇ ਕਿੰਨੇ ਟਾਈਮ ਬਾਅਦ ਮੈਂ, ਆਈ ਮੀਨ ਮੈਂ ਲਿਖਿਆ, I think ਮੈਂ ਬਹੁਤ ਟਾਈਮ ਬਾਅਦ ਲਿਖਿਆ।
ਅੱਛਾ, ਤੂੰ ਦੱਸ ਲੈ ਸਟੋਰੀ।
ਤੇ ਆਹ ਪੈਨ ਪਤਾ ਕਦੋਂ ਦਾ ਹੈ? ਜਦੋਂ ਮੈਂ ਪਲੱਸ ਵਨ 'ਚ ਪੜ੍ਹਦੀ ਹੁੰਦੀ ਸੀ ਉਦੋਂ ਦੇ ਪੈਨ ਇਹ, ਮਤਲਬ ਕਾਫੀ, ਮਤਲਬ ਦਸ ਪੰਦਰਾਂ ਸੀਗੇ, ਅੱਧੇ ਤਾਂ ਮੈਂ ਮੁਕਾ ਹੀ ਦਿੱਤੇ ਸੀਗੇ ਤੇ ਆਹ ਹੁਣ ਮੁੱਕ ਗਿਆ।
ਇੱਕ ਬੱਚਾ ਸੀ ਮੈਨੂੰ ਲੱਗਦਾ ਸੀ।
ਹਾਂ, ਹੁਣ ਆਹ ਦੇਖੋ, ਮੈਂ ਤੁਹਾਨੂੰ ਦਿਖਾਉਂਦੀ, ਫਿਨਿਸ਼ ਹੋ ਗਿਆ ਸਾਰਾ, ਦੇਖੋ।
ਹੂੰ ਇਹ ਹੈ ਨਾ ਗਾਇਸ, ਮਤਲਬ ਇਹ ਪੈਨ ਹੀ ਪਾਪਾ ਨੇ ਦਿੱਤਾ ਸੀ, ਪਾਪਾ ਨੇ ਤਾਂ ਕਦੇ ਕਦੇ ਨਾਪਾ ਲਿਖਣਾ ਹੁੰਦਾ ਨਾ ਤਾਂ ਤੇ ਤਾਂ ਇੰਨਾ ਵਰਤ ਨਹੀਂ ਹੁੰਦਾ ਇਹ।
ਹੂੰ
ਜੇ ਆਪਾਂ ਸਕੂਲੇ ਵਗੈਰਾ ਵਰਤੀਏ ਫਿਰ ਤਾਂ ਛੇਤੀ ਖਤਮ ਹੋ ਜਾਂਦਾ ਹੁੰਦਾ।
ਹੂੰ
ਤੇ ਇਹ ਪੈਨ ਹੁਣ ਮੁੱਕ ਹੀ ਗਿਆ। ਮੈਂ ਕਿਹਾ ਇਹਨੂੰ ਕਿਹੜਾ ਕੋਈ ਵਰਤਦਾ? ਮੋਨਾ ਕਹਿੰਦੀ ਲੈ ਲੈ, ਮੁੱਕ ਗਿਆ। ਮੈਂ ਕਿਹਾ ਚੱਕੋ, ਖਤਮ ਹੋ ਗਿਆ। ਤੇ ਹੁਣ ਅਸੀਂ ਛੇ ਤੇ ਬਿਗ ਬੌਸ ਦੇਖਣ ਲੱਗੇ। ਫਿਲਹਾਲ ਤਾਂ ਐਡ ਆਈ ਹੋਈ ਆ, ਮਤਲਬ ਰੋਕੀ ਹੋਈ ਆ ਅਸੀਂ ਤਾਂ vlog ਬਣਾਉਣ ਲਈ।
ਹੂੰ
ਤੇ ਹਨਾ ਇਹਦੇ ਬਲ ਪਿਆ ਹੋਇਆ। ਕਿੰਨੇ ਕਿੰਨੇ ਟਾਈਮ ਦੀ ਪਾਪਾ ਨੇ ਦਵਾਈ ਲਿਆ ਕੇ ਦਿੱਤੀ?
ਪਾਪਾ ਨੇ ਚਾਰ ਉਹ ਲੈ ਕੇ ਦਿੱਤੇ ਆ।
ਚਾਰ ਖੁਰਾਕਾਂ ਦਿੱਤੀਆਂ। ਚਾਰ ਖੁਰਾਕਾਂ ਤੋਂ ਘੱਟ ਤਾਂ ਦਿੰਦੇ ਹੀ ਹਨਾ, ਚਾਰ ਖੁਰਾਕਾਂ ਹੀ ਦਿੰਦੇ ਹੁੰਦੇ ਆ।
ਹੂੰ
ਤੇ ਇੱਕ ਦੋ ਖਾ ਕੇ ਸ਼ਾਇਦ ਇਹਦਾ ਠੀਕ ਹੋ ਹੀ ਜਾਊਗਾ। ਤੇ ਹੁਣ ਇੱਦਾਂ ਇੱਦਾਂ ਨਹੀਂ ਕਰ ਸਕਦੀ। ਇਹਨਾਂ ਦਾ ਦੇ ਦੀ ਬੰਦਾ ਇੱਦਾਂ ਦੇਖਦਾ ਹੁੰਦਾ, ਕਿਸੇ ਨੇ ਕਹਿਣਾ ਕਰੇ ਬੰਦਾ ਔਖਾ ਔਖਾ ਕਾਹਤੋਂ ਦੇਖਦਾ ਹਨਾ। ਇਹ ਬੰਦੇ ਨੂੰ ਮਜਬੂਰੀ ਨਹੀਂ ਪਤਾ।
ਕਿਸੇ ਨੇ ਕਹਿਣਾ ਬੰਦੇ ਦਾ ਐਟੀਟਿਊਡ ਹੀ ਬੜਾ ਹੈ, ਇਹ ਔਖਾ ਜਿਹਾ ਦੇਖਦਾ।
ਆਹੋ, ਇਹ ਨਹੀਂ ਪਤਾ ਉਹਦੇ ਦੁੱਖ ਦਰਦ ਪੀੜਾ ਉਹਦੇ ਹੋਏ ਹੋਈ ਆ, ਨਾੜ ਚੜੀ ਆ। ਤੇ ਹੁਣ ਅਸੀਂ ਟੀਵੀ ਦੇਖ ਲੈਂਦੇ ਆ। ਤੇ ਇਹਨੇ ਸੌਦਾ ਲਿਖਤਾ ਤੇ ਸਾਡਾ ਪੈਨ ਮੁੱਕ ਗਿਆ ਇੰਨਾ ਪੁਰਾਣਾ।
ਗਾਇਜ਼, ਮੈਂ ਨਾ ਮੰਮਾ ਦਾ ਸਿਰ ਬਾਹੁੰਦੀ ਹੁੰਦੀ ਆ, ਮਤਲਬ ਜਦੋਂ ਵੀ ਮੰਮਾ ਕਹਿੰਦੇ ਹੁੰਦੇ ਮੇਰਾ ਸਿਰ ਬਾਹ ਦੇ, ਜਾਂ ਮੈਂ ਹੀ ਕਹਿੰਦੀ ਹੁੰਦੀ ਮੰਮਾ ਮੈਂ ਤੁਹਾਡਾ ਸਿਰ ਬਾਹ ਦਿੰਦੀ ਆ, ਤੇ ਮੰਮਾ ਕਹਿੰਦੇ ਤੂੰ ਮੇਰਾ ਸਿਰ ਬਾਹੀ ਚੱਲ, ਮੈਨੂੰ ਮਜ਼ਾ ਬਹੁਤ ਆਉਂਦਾ ਪਿਆ।
ਸਹੀ ਗੱਲ ਆ ਗਾਇਸ। ਗਾਇਸ, ਟੋਪੀਆਂ ਲੈ ਲੈ ਕੇ ਤਾਂ ਬੰਦਾ ਪਾਗਲ ਹੋ ਜਾਂਦਾ ਆ।
ਯੈਸ, ਇਸ ਲਈ ਸੈਰਮਨੀ ਦਾ ਮਜ਼ਾ ਬਹੁਤ ਆਉਂਦਾ ਹਨਾ।
ਹੂੰ
ਹਾਂ, ਫਿਰ ਬਹੁਤ ਮਜ਼ਾ ਆਉਂਦਾ ਜੀ ਕਰਦਾ ਬਾਈ ਜਾਈਏ।
ਅਗਲਾ ਬੰਦਾ ਮੋਹਰੇ ਕਹਿੰਦਾ ਆਏ ਹਾਏ ਬਗਾਰ ਹੀ ਪੈ ਗਈ ਹੈ।
ਨਹੀਂ ਜੀ,
ਮੈਂ ਤੇਰਾ ਦਿਲ ਪੜ੍ਹ ਸਕਦੀ ਹਾਂ, ਤੂੰ ਜਿੰਨਾ ਮਰਜ਼ੀ ਮੂੰਹ ਤੇ ਫੇਕ ਪੜ੍ਹ।
ਨਹੀਂ ਜੀ।
ਨਾ ਫਿਰ ਕੀ।
I can read your heart easily. ਦੋ ਬੈਂਡ ਇੰਗਲਿਸ਼।
Thank you Mona.
ये क्या हो रहा है? ਕੰਬਲ ਮਾਂ। ਗਾਇਸ, ਪਾਪਾ ਕੰਬਲ 'ਚ ਮੰਮਾ ਵੜ ਗਏ, ਮੰਮਾ ਗੇਮ ਖੇਲਦੇ ਪਏ ਦੇਖੋ,
ਖੇਲੀ ਜਾਣਾ।
ਫੇਰ ਕੀ ਹੈ?
ਤਾਂ ਕਿ ਕੰਬਲ 'ਚ ਪਾਪਾ ਨੂੰ ਨਿੱਘ ਮਿਲ ਸਕੇ ਪੂਰੇ ਤਰੀਕੇ ਨਾਲ, ਹਨਾ।
ਹੂੰ ਗਾਇਜ਼, ਹਲੇ ਵੀ ਮੈਂ ਏਦਾਂ ਨਹੀਂ ਕਰ ਸਕਦੀ।
ਆਹੋ ਸੱਚ, ਤੇ ਤੁਹਾਨੂੰ ਤਾਂ ਬਲ ਪਿਆ। ਮੈਂ ਤੇ ਤੋਂ ਤੇ ਤੋਂ ਸਵਾਲ ਪੁੱਛੀ ਜਾਨੀ ਮੈਂ।
ਤੂੰ ਦਵਾਈ ਖਾ ਲੈਣੀ ਸੀ ਪੁੱਤ ਦੁਪਹਿਰ ਦੀ?
ਹੈਂ?
ਤੂੰ ਮੂੰਹ ਨਾ ਕਹਿ ਨਾ ਹਾਂ ਹਾਂ ਹਾਂ।
ਦੁਪਹਿਰ ਵਾਲੀ ਇੱਕ ਖੁਰਾਕ ਖਾ ਲੈਣੀ ਸੀ।
ਹਾਂ।
ਤੂੰ ਕਿੱਥੋਂ ਧੌਣ ਹਿਲਾਉਣ ਡਈ ਜਦ ਤੈਨੂੰ ਪਤਾ ਹੈ।
ਕਿੱਦਾਂ?
ਮੈਂ ਇੱਕ ਖੁਰਾਕ ਹੋਰ ਖਾ ਲੈਣੀ ਸੀ।
ਪਾਪਾ ਦੋ ਟਾਈਮ ਖਾਣੀ ਸੀ ਕਿ ਤਿੰਨ ਟਾਈਮ?
ਮੋਨੇ ਚੈਲੰਜ ਆ, ਚੈਲੰਜ ਆ।
ਰਾਤ ਨੂੰ ਖਾਊਂਗੀ। ਹੈਂ? ਕੀ ਕੀ
ਮੋਨਾ, ਉਸ ਤੋਂ ਬਾਅਦ ਤੂੰ ਪੁੱਤ ਮੇਰੇ ਟੌਪਸ ਵੀ ਨਹੀਂ ਪਾਏ
ਧੌਣ ਨੂੰ ਪਰਾ ਚੱਕ ਕੇ ਮਾਰ ਕੇ ਦਿਖਾ,
ਪਾ ਦਿੰਦੀ ਹੈ।
ਕੰਨਾਂ 'ਚ।
ਧੌਣ ਨੂੰ ਪਰਾ ਚੱਕ ਕੇ ਮਾਰ ਕੇ ਦਿਖਾ।
ਅੰਮਾ ਕਹਿੰਦੀ ਗਰਦਨ ਨੂੰ ਪਰਾਂ ਚੱਕ ਕੇ ਮਾਰ ਕੇ ਦਿਖਾ। ਮੇਰਾ ਸਿਰ ਵੀ ਇੱਧਰ ਹੀ ਸਾਈਡ ਤੋਂ ਦੁਖਦਾ ਪਿਆ।
ਨਹੀਂ ਮਾਰ ਸਕਦੇ ਆਪਾਂ ਕਿਉਂਕਿ ਸਿਸਟਮ ਹੀ ਇਹਨਾਂ ਜੁੜਿਆ ਪਿਆ ਆਪਣਾ।
ਕਿਉਂ? ਕਿਉਂ? ਹਾਂ ਤਾਂ
ਐਡਾ ਉੱਚਾ ਦਾ ਸਰਾਣਾ ਲੈ ਕੇ ਸੌਣੀ ਏ।
ਨਹੀਂ ਨਹੀਂ, ਮੈਂ ਸੇਮ ਸਰਾਣਾ ਲੈ ਕੇ ਸੌਂਦੀ ਜਿਹੜਾ ਪਾਪਾ ਲੈ ਕੇ ਸੌਂਦੇ, ਮਤਲਬ ਉੱਦਾਂ ਦੇ ਦੋ ਆ ਨਾ ਆਪਣੇ।
ਹੂੰ
ਤੇ ਜਿਹੜੀ ਚੀਜ਼ ਜ ਮਤਲਬ ਹੋਣੀ ਆ ਉਹ ਹੋਈ ਜਾਣੀ ਆ, ਏਦਾਂ ਸਰਾਣੇ ਦਾ ਨਹੀਂ ਕੋਈ ਹੁੰਦਾ।
ਹੂੰ ਮੈਂ ਤਾਂ ਲੈਂਦੀ ਨਹੀਂ ਸਰਾਣਾ।
ਹਾਂ, ਤੂੰ ਤਾਂ ਸਰਾਣਾ ਲੈਂਦੀ ਨੀ।
ਹੂੰ ਮੰਮਾ ਵੀ ਤੁਸੀਂ ਤੇ ਨਾ ਲੈਂਦੇ, ਮੈਂ ਨੀ ਲੈਂਦੀ।
ਮੰਮਾ ਲੈਂਦੇ ਆ। ਹੂੰ
ਸਰਾਣਾ ਲੈ ਕੇ ਮੈਨੂੰ ਨੀਂਦ ਹੀ ਨਹੀਂ ਆਉਂਦੀ।
ਹਾਂ।
ਇਹ ਹੈਲੋ, ਮੈਂ ਸਰਾਣਾ ਨਹੀਂ ਲੈਂਦੀ ਮੈਡਮ ਜੀ, ਮੈਂ ਤਾਂ ਮਾੜਾ ਜਿਹਾ ਸ਼ਾਲ ਜਿਹਾ ਰੱਖ ਕੇ ਸਰਾਣੇ ਢੱਕ ਕੇ ਸੌਂ ਜਾਂਦੀ।
ਹਾਂ, ਤੇ ਸ਼ਾਲ ਤਾਂ ਲੈਣਾ ਹੀ ਹੈ, ਸ਼ਾਲ ਨੂੰ ਹੀ ਸਰਾਣਾ ਬਣਾਉਂਦੇ ਮੰਮਾ।
ਨਹੀਂ ਗਾਇਸ, ਮੈਂ ਸਰਾਣੇ ਰੱਖ ਕੇ ਸੌਂ ਜਾਂਦੀ ਹਾਂ। ਮੈਂ ਕੁਛ ਵੀ ਨਹੀਂ ਲੈਂਦੀ, ਨਹੀਂ ਸਰਾਣਾ ਮੈਂ ਹੁਣ।
ਨਹੀਂ ਨਹੀਂ, ਸਣਾ ਸਰਾਣਾ is a different thing ਤੇ
ਹੂੰ
ਮੈਂ ਛੱਡ ਹੀ ਦਿੱਤਾ ਹੁਣ।
ਸ਼ਾਲ ਤੋਂ ਵੱਖਰੇ।
ਆ ਮੰਮਾ ਪਹਿਲਾਂ ਲੈਂਦੇ ਸੀ, ਮੰਮਾ ਨੇ ਹੁਣ ਚ ਹੀ ਛੱਡਿਆ ਸਰਾਣਾ ਲੈਣਾ।
ਹਾਂ,
ਜਦੋਂ ਮੈਂ ਸਰਾਣਾ ਲੈ ਕੇ ਪੈਂਦੀ ਨਾ,
ਹੂੰ।
ਚਾਰ ਪੰਜ ਮਹੀਨੇ ਹੋ ਗਏ ਮੈਂ ਲੈਂਦੀ ਨੂੰ। ਹਾਂ।
ਅਨਕੰਫਰਟੇਬਲ ਜਿਹਾ ਹੁੰਦਾ ਰਹਿੰਦਾ ਮਤਲਬ।
ਆਹ ਤੂੰ ਵੈਸੇ ਮੈਨੂੰ ਤੂੰ ਤਾਂ ਮੈਨੂੰ ਲੱਗਦਾ ਕਦੇ ਲਿਆ ਹੀ ਨਹੀਂ ਸਰਾਣਾ, ਪਹਿਲਾਂ ਪਹਿਲਾਂ ਲੈਂਦੀ ਹੁੰਦੀ ਸੀ, ਪਹਿਲਾਂ ਲੈਂਦੀ ਹੁੰਦੀ ਸੀ।
ਹਾਂ, ਪਹਿਲਾਂ ਲੈਂਦੀ ਹੁੰਦੀ ਸੀ ਮੈਂ, ਫੇਰ ਕਿਹਾ ਸੀ ਨਹੀਂ ਲਿਆ ਕਰ, ਫਿਰ ਮੈਂ ਨਹੀਂ ਲੈਂਦੀ।
ਸਰਾਣਾ ਟੌਪਿਕ ਛੇੜਿਆ ਹੋਇਆ ਸਰਾਣੇ ਦਾ।
ਆਹੋ, ਮਤਲਬ ਆਪਾਂ ਗੱਲ ਕਰਦੇ ਪਏ ਨਾ। ਹੁਣ ਮੈਂ ਜਦੋਂ ਸਰਾਣਾ ਲੈ ਕੇ ਪੈ ਜਾਵਾਂ ਨਾ, ਸਰਾਣਾ ਸੂਤ ਹੀ ਨਹੀਂ ਹੁੰਦਾ ਰਹਿੰਦਾ।
ਹੂੰ
ਸਰਾਣੇ ਤੋਂ ਬਿਨਾਂ ਵਧੀਆ, ਜਿੱਥੇ ਮਰਜ਼ੀ ਧੌਣ ਰੱਖੋ, ਸਾਰੇ ਬਣੇ ਇਕੁਅਲ।
ਹੂੰ
ਤੂੰ ਵੀ ਕਦੀ ਇੱਦਾਂ ਕਰਕੇ ਦੇਖੀ, ਪਰ ਸ਼ਾਇਦ ਤੇਰੀ ਨੀਂਦ ਨਹੀਂ ਆਉਣੀ ਕਿਉਂਕਿ ਤੈਨੂੰ ਆਦਤ ਆ ਸਰਾਣੇ ਦੀ।
ਹੂੰ। ਜੇ ਮੈਂ ਏਦਾਂ ਕਰੂੰਗੀ, ਮੈਨੂੰ ਹੌਲੀ ਹੌਲੀ ਆਦਤ ਪਾਉਣੀ ਪੈਣੀ ਏਦਾਂ
ਹਾਂ।
ਮੈਨੂੰ ਜੋ ਤੰਗ ਕਰਦੀ ਰਹਿੰਦੀ ਤੂੰ ਰਾਤ ਨੂੰ।
ਕਰ।
ਹੈਂ?
ਮੈਨੂੰ ਜੋ ਤੰਗ ਕਰਦੀ ਰਹਿੰਦੀ, ਕਦੀ ਮੇਰੇ ਸਰਾਣੇ ਥੱਲੇ ਕੂਹਣੀ ਪਾੜ ਦਿੰਦੀ ਆ।
ਕੌਣ?
ਤੂੰ।
ਤੇ ਫਿਰ ਉਹ ਜਗ੍ਹਾ ਉਨੀ ਕੁ ਹੁੰਦੀ ਤਾਂ ਬਾੜਦੀ ਨਹੀਂ ਹਨਾ ਵੀ। ਗਾਇਸ, ਮੰਮਾ ਰੈਡੀ ਹੋ ਚੁੱਕੇ। ਮਮਾ
ਹੈਲੋ ਗਾਇਸ।
Vlog ਸ਼ੁਰੂ ਨਹੀਂ ਕੀਤਾ ਹੈਗਾ ਮੈਂ।
ਗਾਇਸ, ਇੰਨੀ ਠੰਡ 'ਚ ਮੈਂ ਬਾਜ਼ਾਰ ਚੱਲੀ ਆ ਤੇ ਆਪਣਾ ਪੂਰਾ ਪ੍ਰਬੰਧ ਕਰਕੇ, ਕੋਟੀ, ਸਟਾਲ।
ਪਾਪਾ ਦੇ ਸੈਂਟਾ ਕਲੌਸ ਵਾਂਗੂ।
ਪਾਪਾ, ਪਾਪਾ ਟੋਪੀ ਦੇਖੋ, ਦੇਖੋ,
ਚਾਹੀਦਾ ਆਪਣਾ ਇਹ।
ਅੰਦਾਜ਼ ਆਪਣਾ ਆਪਣਾ।
ਗਾਇਸ, ਇੰਨੀ ਠੰਡ 'ਚ ਦਿਲ ਨਹੀਂ ਕਰਦਾ ਬਾਜ਼ਾਰ ਜਾਣ ਨੂੰ, ਪਰ ਮਜਬੂਰੀ ਕਰਕੇ ਜਾਣਾ ਪਿਆ।
ਹਾਂ, ਤੇ ਮੰਮਾ ਹੁਣੀ ਚੱਲੇ ਆ ਸੌਦਾ ਲੈਣ। ਯੈਸ, ਸੌਦਾ ਲੈਣ ਚੱਲੇ ਮੰਮਾ ਹੁਣੀ। ਆ ਵੀ ਲੱਗ ਜਾਣਾ ਅੰਮਾ।
ਇਹਨੂੰ ਮੈਂ ਲਾਉਂਗੀ ਸਿਰ ਤੇ, ਇਹਨੂੰ ਲਾਉਂਗੀ, ਲਪੇਟੂੰਗੀ।
ਮੰਮਾ ਏਦਾਂ, ਅੰਮਾ ਤੁਹਾਨੂੰ ਮੈਂ ਸ਼ਾਰਟਕਟ
ਇੰਨੀ ਬਾਹਰ ਸਨੋ ਨਹੀਂ ਪੈਂਦੀ।
ਨਹੀਂ, ਰਜਾਈ ਲਪੇਟ ਲਾ ਹੋਰ।
ਦੱਸਦੀ ਅੰਮਾ, ਆ ਕੰਬਲ ਲੈ ਜਾਓ।
ਅੰਮਾ, ਸਨੋ ਨਹੀਂ ਪੈਂਦੀ ਬਾਹਰ।
ਗਾਈਜ਼, ਮੰਮਾ ਤਿਆਰ ਹੋ ਗਏ ਇੱਕਦਮ। ਮੈਂ ਤਾਂ ਏਦਾਂ ਕਰਦੀ,
ਸ਼ੇਰਵਾਨੀ ਪਾ ਕੇ।
ਮਨੀਸ਼ਾ ਕਹਿੰਦੀ ਸ਼ੇਰਵਾਨੀ ਪਾ ਕੇ ਇੱਕਦਮ ਤਿਆਰ ਹੋ ਗਈ। ਮੰਮਾ ਸੇਟ ਹੋ ਪਹਿਲਾਂ ਆਪਣਾ।
ਗਾਇਸ, ਮੈਂ ਆਉਣੀ ਆ ਮਾਰਕੀਟ ਤੋਂ ਹੋ।
ਭਲੇ।
ਹਾਂ, ਮੈਂ ਤੁਹਾਨੂੰ ਬਾਹਰਲਾ ਮੌਸਮ ਦਿਖਾਉਣੀ ਕਿੱਦਾਂ ਦਾ ਹੋਇਆ। ਵੈਸੇ ਤਾਂ ਪਾਪਾ ਕਹਿੰਦੇ ਧੁੱਪ ਨਿਕਲੀ ਸੀ, ਬਟ ਫਿਰ ਵੀ ਇੱਦਾਂ ਦਾ ਮੌਸਮ ਆ, ਧੁੱਪ ਤਾਂ ਨਿਕਲੀ ਨਹੀਂ ਹੋਈ, ਪਰ ਸ਼ਾਮ ਦਾ ਟਾਈਮ ਹੋ ਗਿਆ ਸ਼ਾਇਦ ਸ਼ਾਇਦ ਕਿ ਮਤਲਬ ਧੁੱਪ ਨਿਕਲੀ ਸੀਗੀ, ਸ਼ਾਮ ਦਾ ਟਾਈਮ ਹੋ ਗਿਆ ਤੇ ਸੂਰਜ ਉਹ ਹੋ ਗਏ ਆ, ਮਤਲਬ ਛਿਪ ਗਏ ਆ ਸੂਰਜ ਦੇਵਤਾ ਜੀ। ਤੇ ਹੁਣ ਮੰਮਾ ਤੇ ਪਾਪਾ ਚੱਲੇ ਆ। ਛੇਤੀ ਆਣਾ, ਧਿਆਨ ਸੇ ਜਾਣਾ, ਓਕੇ। ਸ਼ਾਲ ਉੱਪਰ ਉਠਾ ਲੀਜੀਏਗਾ। ਆਪਾਂ ਕੁੰਡਾ ਲਾ ਲੈਂਦੇ ਹਾਂ। ਆਪਾਂ ਕੁੰਡਾ ਲਾ ਲਿਆ, ਹੁਣ ਆਪਾਂ ਚੱਲਦੇ ਆ ਅੰਦਰ। ਅੰਦਰ ਦੇਖਦੇ ਆ ਮਨੀਸ਼ਾ ਕੀ ਕਰਦੀ ਆ।
ਓਵਰ ਐਕਟਿੰਗ ਨਾ ਕਰ। ਹਾਏ, ਮੇਰਾ ਨਾ, ਮੈਂ ਕੱਲ ਗਈ ਸੀ, ਮੇਰਾ ਨਾ ਨੌ ਵਜੇ ਸੀ ਤੇ ਮੈਂ ਕੁਝ ਜ਼ਿਆਦਾ ਕੱਟ ਲਿਆ।
ਹਾਏ।
ਰੈੱਡ ਲਾਈਨ ਦੀ ਕੀਤੀ ਉਹਦੀ।
ਦਾਈ ਗਾਈ ਦਾਈਜ਼ ਗਈ ਨਹੀਂ ਗਾਈਜ਼, ਇਹ ਦੁੱਖ ਦਰਦ ਪੀੜਾ ਮਤਲਬ ਬਿਆਨ ਨਹੀਂ ਹੋ ਸਕਦੀ, ਇੰਨੀ ਹੁੰਦੀ ਆ।
ਖਤਰੇ ਖਤਰੇ ਦੀ ਲਾਈਨ ਤੱਕ ਕੱਟ ਲਿਆ ਮੈਂ। ਦੇਖੋ, ਰੈੱਡ ਰੈੱਡ ਦੀ ਦਾ ਪੈਨ।
ਦੇਖੋ ਕਿੰਨਾ ਜ਼ਿਆਦਾ। ਹੂੰ
ਇਹਦੇ ਅੰਦਰ ਮੇਰਾ ਤੁਸੀਂ ਦਰਦ ਫੀਲ ਕਰ ਸਕਦੇ ਹੋ।
ਹੂੰ।
ਇਹ ਤਾਂ ਤੁਸੀਂ ਇੱਕ ਤੁਹਾਡੇ ਨਾਲ ਕਦੇ ਇਦਾਂ ਹੋਇਆ ਹੋਊਗਾ ਤਾਂ। ਤੇ ਮੈਂ ਮਾੜੇ ਤੋਂ ਚੱਲੀ ਆ।
ਮਨੀਸ਼ਾ ਇੱਧਰ ਆ।
ਟੈਂ ਟੈਂ।
ਬੱਤੀ ਸੀ ਬਾਹਰ ਨਿਕਲ ਗਈ।
ਆਵੇ
ਪ੍ਰੈਂਕ ਕਰਦੇ ਸੀ।
ਆਹੋ।
ਆਵੇ।
ਕੋਈ ਨਹੀਂ ਠਾਕੁਰ।
ਗਾਈਜ਼, ਅਸੀਂ ਨਾ ਇੱਥੇ ਪ੍ਰੈਂਕ ਕਰਦੇ ਪਏ ਸੀਗੇ ਕਿ ਨਾ ਇਹ ਨਾ ਪਾਪਾ ਨੂੰ ਕਿਹਾ ਸੀਗਾ, ਪਾਪਾ ਮੰਚ ਲੈ ਕੇ ਆਈਓ, ਤੇ ਅਸੀਂ ਇੱਥੇ ਪ੍ਰੈਂਕ ਕੀਤਾ ਕਿ ਅਸੀਂ ਲੈ ਕੇ ਨਹੀਂ ਆਉਂਦੀਆਂ, ਪਰ ਅਸੀਂ ਇਹਦੇ ਲਈ ਲੈ- ਮਤਲਬ ਪਾਪਾ ਹੁਣਾਂ ਨੇ ਇਹਦੇ ਲਈ ਲੈ ਕੇ ਆਂਦੀਆਂ। ਕਿੱਦਾਂ ਲੱਗਾ ਪ੍ਰੈਂਕ?
ਮੱਝ।
ਜੋ ਵੀ। ਅੱਛਾ, ਡੈਰੀ ਮਿਲਕ ਆ, ਸੌਰੀ ਸੌਰੀ ਸੌਰੀ।
ਡੈਰੀ ਮਿਲਕ ਆ।
ਗਾਇਸ, ਮਨੀਸ਼ਾ ਤਾਂ ਗੁੱਸੇ ਹੋ ਗਈ, ਬੜਾ ਰੂਡਲੀ ਜੀ ਸਾਡੇ ਨਾਲ ਬੋਲੀ। ਮੈਂ ਕਿਹਾ
ਮੈਂ ਬੋਲੀ ਨਹੀਂ, ਮੈਂ ਬੋਲੀ ਨਹੀਂ, ਮੈਂ ਚੁੱਪ ਰਹੀ, ਮੈਂ ਚੁੱਪ
ਨਹੀਂ, ਤੂੰ ਨਹੀਂ ਬੋਲੀ, ਨਹੀਂ।
ਪਤਾ ਨਹੀਂ ਆ, ਮਤਲਬ ਰੂਡਲੀ ਜੀ ਹੋ ਗਈ, ਅੰ- ਅ- ਅੰਦਾਜ਼ ਅੰਦਾਜ਼ ਹੋ ਗਿਆ ਇਹਦਾ।
ਰਹੀ। ਮਤਲਬ ਮੈਂ ਏਦਾਂ ਮੈਂ ਏਦਾਂ ਹਟ ਗਈ ਸੀ, ਮਤਲਬ ਮੈਂ ਚੁੱਪ ਹੋ ਗਈ। ਮੈਂ ਕਿਹਾ ਜੇ ਮੈਂ ਬੋਲੂੰਗੀ ਤਾਂ ਮੈਨੂੰ ਡਬਲ ਗਾਲਾਂ ਪੈਣੀਆਂ। ਮੈਂ ਚੁੱਪ ਕਰ ਗਈ ਸੀਗੀ।
ਹੂੰ।
ਮਤਲਬ ਵੀ ਰਹਿ ਕੇ ਮੇਰੇ ਨਾ।
ਖਾਓ, ਐਸ਼ ਕਰੋ, ਲੈ ਜਾਓ।
ਡੇਟ ਵੀ ਦੇਖ ਕੇ ਲਾਇਆ, ਐਸ਼ ਕਰੋ।
ਹਾਂਜੀ, ਸਾਲ ਦੀ ਹੈ।
ਡੇਟ ਵੀ ਦੇਖੀ।
ਸਾਲ ਦੀ ਹੈ।
ਹਮ।
ਇਹਦਾ ਮਤਲਬ ਇਹ ਨਹੀਂ ਕਿ ਸਾਲ ਤੱਕ ਇਹੀ ਚੱਲਣਗੇ। ਗਾਇਸ, ਮੈਂ ਆਪਣਾ ਕੰਮ ਕਰਕੇ ਬਾਹਰ ਆ ਚੁੱਕੀ ਹਾਂ ਤੇ ਹਨਾ ਮੰਮਾ ਕਹਿੰਦੇ ਤੁਹਾਨੂੰ ਕਿੱਦਾਂ ਲੱਗਾ ਸੀ ਤੁਹਾਡੇ ਲਈ ਚੀਜ਼ ਨਹੀਂ ਲੈ ਕੇ ਆਵਾਂਗੇ, ਤੇ ਮੋਨਾ ਨੇ ਕੀ ਕਿਹਾ? ਮੋਨਾ ਦੱਸ।
ਮੈਂ ਕਿਹਾ ਗਾਈਜ਼, ਮੰਮਾ ਤੁਹਾਡੀ ਤੇ ਪਾਪਾ ਦੀ ਐਕਟਿੰਗ ਹੀ ਬੜੀ ਤਗੜੀ ਸੀ ਸੱਚੀ, ਇਦਾਂ ਜਿੱਦਾਂ ਮਤਲਬ ਸੱਚੀ ਲੈ ਕੇ ਆਉਂਦੇ, ਰੀਅਲ ਐਕਟਿੰਗ ਸੀਗੀ ਬਿਲਕੁਲ।
ਰੀਅਲ ਐਕਟਿੰਗ ਪਾਪਾ, ਆਸਕਰ ਲੈਵਲ ਐਕਟਿੰਗ ਕੀਤੀ ਤੁਸੀਂ ਦੋਵਾਂ ਨੇ।
ਗਾਇਸ, ਸਾਨੂੰ ਐਕਟਿੰਗ ਦਾ ਅਵਾਰਡ ਮਿਲਣਾ ਚਾਹੀਦਾ। ਅਸੀਂ ਬਾਜ਼ਾਰੋਂ ਆਏ, ਮਨੀਸ਼ਾ ਮੋਨਾ ਕਹਿੰਦੀ ਸਾਡੇ ਲਈ ਕੁਝ ਲਿਆਂਦਾ ਹੀ ਨਹੀਂ। ਅਸੀਂ ਵੀ ਫਿਰ ਸਰਪ੍ਰਾਈਜ਼ ਹੀ ਦਿੱਤਾ।
ਮੰਮਾ, ਮੈਂ ਨਹੀਂ ਸੀ ਕਿਹਾ, ਮੈਂ ਨਹੀਂ ਸੀ ਕਿਹਾ ਮੈਂ। ਗਾਈਜ਼, ਹਾਏ ਮਨੀਸ਼ਾ, ਮੇਰੇ ਪੇਨ ਹੋਣਾ ਸ਼ੁਰੂ ਹੋ ਗਿਆ।
ਦਵਾਈ ਖਾ ਲਈ ਹੁਣ।
ਦਵਾਈ ਖਾਣੀ ਪੈਣੀ।
ਦਿਖਾ ਨਾ ਫੇ।
ਖਾਣੀ।
ਦੱਸ।
ਗਾਇਸ, ਅਸੀਂ ਵੀ ਅੱਜ ਮਨੀਸ਼ਾ ਨਾਲ, ਮੈਂ ਤਾਂ ਮਾਸਟਰ ਜੀ ਨੇ ਪ੍ਰੈਂਕ ਕੀਤਾ। ਹਮੇਸ਼ਾ ਸਾਡੇ ਨਾਲ ਪ੍ਰੈਂਕ ਕਰਦੀਆਂ ਇਹ।
ਕੋਈ ਨਹੀਂ,
ਮੈਂ ਕਿਹਾ ਆਪਾਂ ਵੀ ਪ੍ਰੈਂਕ ਕਰਦੇ ਆ।
ਕੋਈ ਨਹੀਂ, ਕੋਈ ਨਹੀਂ। ਠਾਕੁਰ ਔਰ ਠਕੁਰਾਈਨ तुम्हें तो
हम बदला लेगा
ਵੈਸੇ ਵੈਸੇ ਤੁਹਾਨੂੰ ਮੈਂ ਇੱਕ ਗੱਲ ਦੱਸਾਂ, ਸਾਡੀ ਕੋਈ ਸਲਾਹ ਨਹੀਂ ਸੀ ਪ੍ਰੈਂਕ ਕਰਨ ਦੀ। ਤੇਰੇ ਡੈਡੀ ਪ੍ਰੈਂਕ ਕਰਨ ਲੱਗ ਗਏ, ਨਾਲ ਮੈਂ ਵੀ ਸ਼ੁਰੂ ਹੋ ਗਈ। ਸੱਚੀ ਕੋ- ਸਾਡਾ ਕੋਈ ਨਹੀਂ ਸੀ,
बबुआ, हम बदला लेगा तुमसा तुमसा बदला लेगा।
ਜੇ ਜਿਹਦੀ ਸ਼ਾਦੀ ਸ਼ੋ ਤੋਂ ਜ਼ਿਆਦਾ ਬਦਲਾ ਲਓਗੇ, ਹਨਾ ਮਾਂ?
ਸਾਡੀ ਕੋਈ ਸਲਾਹ ਹੀ ਨਹੀਂ ਸੀ ਪ੍ਰੈਂਕ ਕਰਨ ਦੀ। ਦੇਖਿਆ, ਸਕਸੈਸਫੁਲ ਹੋ ਗਿਆ ਸਾਡਾ।
ਹੂੰ ਐਸੇ ਨੇ ਪ੍ਰੈਂਕ ਕੀਤਾ ਵੀ ਲੱਗਾ ਸੱਚੀ ਨਹੀਂ ਲੈ ਕੇ ਆਏ। ਅਮੋਨਾ ਵੀ ਰਲ ਗਈ ਸੀ ਇਹਨਾਂ ਨਾਲ।
ਮੋਨਾ ਮੋਨਾ ਨੂੰ ਤਾਂ ਮੈਂ ਬਾਅਦ ਚ।
ਮੈਂ ਵੀ ਫਿਰ ਆਪਣੀ ਥੋੜੀ ਐਕਟਿੰਗ ਦੀਆਂ ਸਕਿੱਲਸ ਦਿਖਾਈਆਂ। ਤੈਨੂੰ ਪਤਾ ਨਾ ਕਬ ਵੀ ਮੈਂ ਅਸੀਂ ਪ੍ਰੈਂਕ ਕਰਦੇ ਪਏ।
ਨਹੀਂ, ਮੈਂ ਬਾਅਦ ਚ ਭਾਂਡੇ ਧੋਣ ਚਲ ਗਈ। ਮੈਨੂੰ ਕੀ ਪਤਾ ਤੁਸੀਂ ਮੇਰੀ ਪਿੱਠ ਪਿੱਛੇ ਕੀ ਸਾਜ਼ਿਸ਼ ਰਚਦੇ ਪਏ ਆ।
ਦਇਆ, ਅਸੀਂ ਇਦਾਂ ਦੀ ਸਾਜ਼ਿਸ਼ ਰਚੀ ਨਾ, ਬਹੁਤ ਹੀ ਜ਼ਬਰਦਸਤ ਰ- ਸਾਜ਼ਿਸ਼ ਰਚੀ।
ਹਾਂ, ਤੇ ਫਿਰ ਬਾਅਦ ਚ ਇਹਨਾਂ ਨੇ ਦਿਖਾਈ ਦਿੱਤਾ ਤੇ ਜਦੋਂ ਇਹਨਾਂ ਪਤਾ ਲੱਗਾ ਨਾ ਮਨੀਸ਼ਾ ਤਾਂ ਕੁਝ ਬੋਲਦੀ ਨਹੀਂ ਪਈ, ਮਨੀਸ਼ਾ ਤਾਂ ਸ਼ਾਂਤ ਆ, ਫਿਰ ਕਹਿੰਦੇ ਚਲ ਫੇਲ ਕਰ ਹੀ ਦਿੰਦੇ ਪ੍ਰੈਂਕ, ਹਨਾ?
ਨਹੀਂ, ਅਸੀਂ ਫੇਲ ਨਹੀਂ ਕੀਤਾ ਸੀ ਕਿ ਤੇਰੇ ਰਿਐਕਸ਼ਨ ਲੈਣੇ ਆ ਵੀ ਕਿਸ ਹਿਸਾਬ ਦੇ ਆ।
ਹੂੰ। ਔਨ ਕੈਮਰਾ ਲੈਣੇ ਸੀਗੇ ਨਾ ਫੇਰ।
ਕੈਮਰਾ ਔਨ ਕੀਤਾ ਤਾਂ ਸੀਗਾ।
ਉਹ ਤਾਂ ਬਾਅਦ ਚੋਂ ਕੀਤਾ ਨਾ ਜਦੋਂ ਮੈਂ ਰਿਐਕਸ਼ਨ ਦੇ ਦਿੱਤੇ ਸੀ। ਗਾਇਸ, ਪਾਪਾ ਤੇ ਮੰਮਾ ਮੂੰਗਫਲੀ ਖਾਂਦੇ ਹੋਏ।
ਗਾਇਸ, ਮੂੰਗਫਲੀ ਟਾਈਮ। ਇਹ ਉਹੀ ਮੂੰਗਫਲੀ ਆ ਗਾਇਸ ਜਿਹੜੀ ਸਾਨੂੰ ਮਿਲੀ ਸੀ ਫੰਕਸ਼ਨਾਂ ਤੋਂ।
ਹਾਂ, ਲੋਹੜੀ ਵਾਲੀ ਹਨਾ।
ਹੂੰ।
ਇੱਕ ਮਿੰਟ, ਮੁੰਨ ਬੁਲਾਉਂਦੀ ਪਈ, ਕਹਿੰਦੀ ਕੁਛ ਦਿਖਾਉਣਾ ਹੈ ਮੁਝੇ ਤੁਮਹੇ। ਹਾਂ, ਦਿਖਾ।
ਲੁੱਕ ਐਟ ਦਾ ਰੋਟੀ।
ਓ ਮਾਈ ਗॉड, ਭਟੂਰਾ ਬਣ ਗਿਆ। ਇੰਨੀ ਮੋਟੀ।
ਹਾਂ।
ਖਾਂਦੇ ਪੀਂਦੇ ਘਰ ਚੋਂ ਆ ਫੇਰ ਲੱਗਦਾ ਇੰਨੀ ਮੋਟੀ ਗਾਇਸ।
ਦੇਖ।
ਮੋਨਾ ਰੋਟੀ ਬਣਾਉਂਦੀ ਪਈ ਇੱਧਰ। ਤੇ ਦਵਾਈ ਖਾ ਲਈ? ਹਾਂ, ਮੈਂ ਹੀ ਤੇ ਤੈਨੂੰ ਪਾਣੀ ਦਿੱਤਾ ਸੀ ਸੱਚ। ਅੱਜ ਦੀ ਤਾਰੀਖ ਨੋਟ ਕਰ ਲੈ।
ਸ਼ੁਕਰੀਆ ਬਹਨ, ਤੂੰ ਮੈਨੂੰ ਪਾਣੀ ਦਿੱਤਾ।
ਹਾਂ, ਏਦਾਂ ਏਦਾਂ ਕਰਦੀ ਏ। ਸ਼ੁਕਰੀਆ ਬਾਹਨ, ਤੂੰ ਮੈਨੂੰ ਪਾਣੀ ਦਿੱਤਾ। ਹਿੰਮਤ ਵਾਲਾ ਏਦਾਂ ਦਾ ਕਰਕੇ ਤੱਕ।
ਨਾ ਬਹਨ ਨੱਕੋ, ਹਮਰਾ ਮੈਂ ਹਿੰਮਤ ਨਹੀਂ।
ਆਓ ਇਹ ਜੀ ਕੱਲ ਨੂੰ ਮੇਰੇ ਵਾਲ ਪੈ ਜਾਵੇ, ਰੱਬ ਨਾ ਕਰੇ, ਫਿਰ ਤੂੰ ਮੈਨੂੰ ਏਦਾਂ ਦਾ ਕਰ, ਮੈਨੂੰ ਕਿੰਨਾ ਮਜਬੂਰ ਫੀਲ ਹੋਵੇ ਹਨਾ।
ਹੂੰ
ਤੇ ਸੱਚੀ ਬਹੁਤ ਅਜੀਬ ਜਿਹਾ ਹੁੰਦਾ ਹੁੰਦਾ ਜਦੋਂ ਧੌਣ ਨੂੰ ਕੁਛ ਹੋ ਜਾਵੇ। ਤੇ ਮੂੰਗਫਲੀ ਖਾਂਦੇ ਨਾਲੇ ਆਪਣਾ vlog ਦੇਖਦੇ ਪਏ ਆ ਵਿਆਹ ਵਾਲਾ, ਹਨਾ ਮਾਂ?
ਯੈਸ ਗਾਇਸ, ਅਸੀਂ ਗਾਇਸ ਵਿਆਹ ਵਾਲਾ ਜਿੱਦਾਂ ਬਲੌਗ ਸੀਗਾ, ਅਸੀਂ ਪਹਿਲਾਂ ਆਪਣਾ ਦੇਖਿਆ, ਅਹ, ਆਪਣਾ ਪਹਿਲਾਂ ਦੂ ਅੱਜ ਵਾਲਾ ਦੇਖਿਆ ਸੀ, ਫਿਰ ਨਾਲ ਹੀ ਦੂਜਾ ਆ ਗਿਆ ਸੀ ਕਿ ਚੱਲ ਇਹ ਵੀ ਦੇਖ ਲੈਂਦੇ ਹਾਂ।
ਹਾਂ ਹਾਂ, ਅਸੀਂ ਕਹੇ ਵੀ ਦੇਖ ਲਈਏ।
ਹਮ।
ਪਾਪਾ ਮੂੰਗਫਲੀ ਖਾਂਦੇ ਹੋਏ, ਮੰਮਾ ਵੀ। ਗਾਇਸ, ਹੁਣ ਹੋ ਚੁੱਕੀ ਹੈ ਰਾਤ। ਜਿਹੜਾ ਇਹਨਾਂ ਨੇ ਮੇਰਾ ਪ੍ਰੈਂਕ ਕੀਤਾ ਸੀ ਉਹ ਤੇ ਇਹਨਾਂ ਨੇ ਕਰ ਹੀ ਦਿੱਤਾ ਸੀਗਾ, ਤੇ ਅਸੀਂ ਇੱਕ ਚਾਕਲੇਟ ਖਾਧੀ ਤਿੰਨਾਂ ਜਣੇ ਨੇ, ਕਿਉਂਕਿ ਜ਼ਿਆਦਾ ਮਿੱਠਾ ਵੀ ਨਹੀਂ ਖਾਣਾ ਚਾਹੀਦਾ, ਹਨਾ ਅੰਮਾ?
ਹੂੰ।
ਹਾਂ, ਜ਼ਿਆਦਾ ਮਿੱਠਾ ਨਾ ਖਾਇਆ ਕਰੋ, ਥੋੜਾ ਥੋੜਾ ਖਾਇਆ ਕਰੋ, ਜਿੱਦਾਂ ਦੂਸਰੇ ਤੀਸਰੇ ਦਿਨ ਬਾਅਦ ਇੱਕ ਅੱਧੀ ਚਾਕਲੇਟ।
ਹਾਂ ਹਾਂ, ਮੰਮਾ ਨੇ ਹੁਣ ਕੌਫੀ ਪੀਂਦੇ ਪਏ ਮੰਮਾ। ਤੇ ਮੋਨਾ, ਤੂੰ ਅਜੇ ਪੀਤੀ?
ਮੈਂ ਅੱਜ ਕਾਫੀ ਪੀਣ ਲੱਗੀ ਹਾਂ, ਅੱਜ ਮੈਂ ਦੁੱਧ ਨਹੀਂ ਪੀਣਾ।
ਠੀਕ ਆ। ਤੇ ਹਨਾ ਇਹਨੇ ਸੇਕ ਤੋਂ ਦਵਾਈ ਲਿਆ ਸਰ ਨੂੰ। ਤੇ ਮੈਂ ਕੀ ਕਹਿਣਾ ਸੀ? ਹਾਂ, ਜ਼ਿਆਦਾ ਮਿੱਠਾ ਵੀ ਨਹੀਂ ਵਧੀਆ ਹੁੰਦਾ, ਇਸ ਲਈ ਅਸੀਂ ਖਾਧੀ ਕਦੀ ਖਾ ਲਿਆ ਕਰਾਂਗੇ, ਮਤਲਬ ਜਦੋਂ ਦਿਲ ਕੀਤਾ। ਤੇ ਮੰਮਾ ਜੀ ਨਾਲ ਰਸ ਵੀ ਖਾਂਦੇ ਪਏ, ਕਿਉਂਕਿ ਮੰਮਾ ਕਹਿੰਦੇ ਮੇਰਾ ਰਸ ਖਾਣ ਦਾ ਦਿਲ ਕਰਦਾ ਪਿਆ, ਤੇ ਮੰਮਾ ਰਸ ਵੀ ਖਾਂਦੇ ਪਏ ਆ। ਤੇ ਪਾਪਾ ਨੂੰ ਤਾਂ ਉੱਤੇ ਕੌਫੀ ਦੇਈ ਜਾਂਦੀ, ਮੰਮਾ ਰਸ ਦਿਖਾਉਂਦੇ ਪਏ।
ਗਾਇਸ, ਕਿਉਂਕਿ ਮੇਰੀ ਵੱਡੀ ਸਿਸਟਰ ਦਾ ਫੋਨ ਆਇਆ ਸੀ ਤੇ ਮੈਂ ਗੱਲ ਕਰਦੇ ਕਰਦੇ ਰੋਟੀ ਖਾਧੀ, ਇਸ ਕਰਕੇ ਮੈਨੂੰ ਯਕੀਨ ਜਿਹਾ ਨਹੀਂ ਆਇਆ ਰੋਟੀ ਖਾਣ ਦਾ।
ਹਾਂ, ਜੇ ਮਾਸੀ ਦੇ ਮੁੰਡੇ ਦੇ ਵਿਆਹ ਤੇ ਗਏ ਸੀ ਨਾ, ਭਾਜੀ ਦੇ ਵਿਆਹ ਤੇ ਗਏ ਸੀ ਨਾ, ਉਸ ਵਾਲੇ ਮਾਸੀ ਦਾ ਹੀ ਫੋਨ ਆਇਆ ਸੀਗਾ। ਤੇ ਮਾਸੀ ਜੀ ਕਹਿੰਦੇ ਤੁਸੀਂ ਤਾਂ ਫੋਨ ਹੀ ਨਹੀਂ ਕੀਤਾ। ਅਸੀਂ ਕਿਹਾ ਅਸੀਂ ਤਾਂ ਰੋਜ਼ vlog ਦੇਖੀਦੇ। ਅਸੀਂ ਉਦੋਂ ਵੀ ਸੱਚੀ ਆਪਣਾ ਵਿਆਹ ਵਾਲਾ ਹੀ vlog ਦੇਖਦੇ ਪਏ ਸੀ ਗਾਈਸ, ਜੋ ਮਾਸੀ ਦਾ ਫੋਨ ਆਇਆ। ਤੇ ਮਾਸੀ ਕਹਿੰਦੇ ਹੂੰ ਵਧੀਆ, ਤੇ ਹਨਾ ਫਿਰ ਫੋਨ ਕੱਟਤਾ ਸੀ ਮਾਸੀ ਨੇ। ਗੱਲਬਾਤ ਕਰ ਲਈ ਸੀਗੀ ਜਿਹੜੀ ਕਰਨੀ ਹੁੰਦੀ ਆ। ਤੇ ਹੁਣ ਰਾਤ ਹੋ ਚੁੱਕੀ ਆ। ਅੱਜ ਦੇ vlog ਨੂੰ ਆਪਾਂ ਇੰਨੇ ਰੱਖਦੇ। ਉਮੀਦ ਕਰਦਾ ਤੁਹਾਨੂੰ vlog ਪਸੰਦ ਆਇਆ ਹੋਊਗਾ। ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦਾ ਆਪਾਂ ਨਵੇਂ vlog 'ਚ। ਬਾਏ।